MSP economically, ਆਰਥਿਕ ਤੌਰ ਤੇ ਬਜਟ ਦੇ ਹਿਸਾਬ ਨਾਲ ਕੀ ਸਰਕਾਰ ਦੇ ਸਕਦੀ ਹੈ ਜਾਂ ਨਹੀਂ ਦੇ ਸਕਦੀ? ਤਾਂ ਉਹਦਾ ਜਵਾਬ ਹੈ ਕਿ ਹਾਂ, ਦੇ ਸਕਦੀ ਆ, ਕਿ ਐਡਾ ਵੱਡਾ ਰੌਲਾ ਨਹੀਂ ਹੈਗਾ। ਮਤਲਬ ਕ੍ਰਿਸਲ ਦੀ ਰਿਪੋਰਟ ਆਈ ਆ, ਉਹਦੇ ਮੁਤਾਬਕ ਜਿਵੇਂ ਹੁਣ ਕਣਕ ਝੋਨੇ ਲਈ ਵੀ ਸਰਕਾਰ ਇੱਕ ਕ੍ਰੈਡਿਟ ਇਸ਼ੂ ਕਰਦੀ ਆ। ਜੋ ਮੋਦੀ ਸਰਕਾਰ 2000 ਰੁਪਇਆ ਪਾ ਰਹੀ ਆ ਕਿਸਾਨਾਂ ਦੇ ਖਾਤਿਆਂ 'ਚ ਸਾਲ ਦਾ 6000 ਰੁਪਇਆ, ਉਹਦੇ ਤੋਂ ਅੱਧ ਤੋਂ ਵੀ ਘੱਟ ਰਕਮ ਆ ਇਹ। ਮਤਲਬ ਉਹ ਬਜਟ ਲਈ, ਉਹਦੇ ਲਈ ਜਿੰਨੇ ਪੈਸੇ ਰੱਖੇ ਜਾਂਦੇ ਨੇ ਬਜਟ 'ਚ, ਉਹਦੇ ਤੋਂ ਵੀ, ਉਹਦੇ ਅੱਧ ਤੋਂ ਵੀ ਘੱਟ ਹੈ। ਸਰਕਾਰ ਦੇ ਉੱਤੇ ਬਹੁਤ ਵੱਡਾ ਆਰਥਿਕ ਬੋਝ ਪੈ ਜਾਊਗਾ ਜਾਂ ਬਜਟ ਹਿੱਲ ਜਾਊਗਾ, ਇਹ ਸਾਰੀਆਂ ਮਤਲਬ ਅਫਵਾਹਾਂ ਨੇ। ਦੂਜੀ ਗੱਲ ਇਹ ਹੈ ਕਿ ਇਹਦਾ ਆਰਥਿਕ ਤੌਰ ਦੇ ਉੱਤੇ ਪੂਰੇ ਦੇਸ਼ ਨੂੰ ਫਾਇਦਾ ਹੋਣਾ, ਕਿਸਾਨਾਂ ਨੂੰ ਨਹੀਂ ਇਕੱਲਿਆਂ ਨੂੰ ਫਾਇਦਾ ਹੋਣਾ। ਉਹ ਫਾਇਦਾ ਐਵੇਂ ਹੋਣਾਗਾ ਕਿ ਪੂਰੇ ਦੇਸ਼ ਦੇ ਵਿੱਚ ਅੱਜ ਦੇ ਸਮੇਂ ਜਿਹੜੀ ਬੇਰੁਜ਼ਗਾਰੀ ਦੀ ਰੌਲਾ ਗਾ ਕਿ ਬੇਰੁਜ਼ਗਾਰੀ ਆ, ਤਾਂ ਰੁਜ਼ਗਾਰ ਕਿਵੇਂ ਪੈਦਾ ਹੁੰਦਾ? ਰੁਜ਼ਗਾਰ ਪੈਦਾ ਹੁੰਦਾ ਜੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਪੈਦਾਵਾਰ ਵਧਦੀ ਆ।
ਤੇ BKU ਕ੍ਰਾਂਤੀਕਾਰੀ ਤੋਂ ਮੇਰੇ ਨਾਲ ਹਰਮਨ ਨੇ। ਹਰਮਨ ਦੇ ਨਾਲ ਅਗਲੀ ਗੱਲਬਾਤ ਕਰਾਂਗੇ ਕਿ MSP ਦੇਣੀ ਕਿੰਨੀ ਕੁ ਆਸਾਨ ਹੈ ਜਾਂ ਮਨਰੇਗਾ ਮਜ਼ਦੂਰਾਂ ਦਾ ਜਿਹੜਾ ਹੋਰ ਮਜ਼ਦੂਰਾਂ ਦੀਆਂ ਮੰਗਾਂ ਪਾਈਆਂ ਨੇ, ਉਹਨਾਂ ਮੰਗਾਂ ਦੇ ਬਾਰੇ ਇਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਾਂਗੇ। MSP ਦੀ ਗੱਲ ਹੈ ਜੀ, MSP ਦੇ ਬਾਰੇ ਸਵਾਲ ਆਉਂਦਾ ਕਿ MSP ਦੇਣਾ ਕੋਈ ਆਸਾਨ ਨਹੀਂ। SKM ਦੇ ਵੀ ਬਹੁਤ ਸਾਰੇ ਆਗੂ ਇਹ ਕਹਿੰਦੇ ਨੇ ਕਿ ਸਾਨੂੰ ਇਹ ਲੱਗਦਾ ਸੀ ਅੰਦੋਲਨ ਸ਼ੁਰੂ ਕਰਨ ਦਾ ਸਹੀ ਸਮਾਂ ਨਹੀਂ ਹੈ, ਇਸ ਨੂੰ ਬਹੁਤ ਵਕਤ ਲੱਗੇਗਾ। ਤਾਂ ਇਹ ਤੁਹਾਨੂੰ ਕੀ ਲੱਗਦਾ, ਇਹ ਮੌਜੂਦਾ ਅੰਦੋਲਨ ਦੇ ਸੰਦਰਭ ਦੇ ਵਿੱਚ MSP ਦੇਣਾ ਆਸਾਨ ਹੈ, ਸਰਕਾਰ ਮੰਨ ਸਕਦੀ ਹੈ ਡਿਮਾਂਡ, ਕਿੰਨਾ ਕੁ ਵਕਤ ਲੱਗ ਸਕਦਾ, ਕੀ ਹੋਏਗਾ ਅੱਗੇ?
ਦੇਖੋ ਜੀ, ਇਹ ਸਵਾਲ ਦੇ ਨਾ ਦੋ ਪਹਿਲੂ ਨੇ। ਇੱਕ ਤਾਂ ਹੈਗਾ ਕਿ MSP economically, ਆਰਥਿਕ ਤੌਰ ਤੇ ਬਜਟ ਦੇ ਹਿਸਾਬ ਨਾਲ ਕੀ ਸਰਕਾਰ ਦੇ ਸਕਦੀ ਹੈ ਜਾਂ ਨਹੀਂ ਦੇ ਸਕਦੀ? ਤਾਂ ਉਹਦਾ ਜਵਾਬ ਹੈ ਕਿ ਹਾਂ, ਦੇ ਸਕਦੀ ਆ, ਕਿ ਐਡਾ ਵੱਡਾ ਰੌਲਾ ਨਹੀਂ ਹੈਗਾ। ਮਤਲਬ ਕ੍ਰਿਸਲ ਦੀ ਰਿਪੋਰਟ ਆਈ ਆ, ਉਹਦੇ ਮੁਤਾਬਕ ਜਿਵੇਂ ਹੁਣ ਕਣਕ ਝੋਨੇ ਲਈ ਵੀ ਸਰਕਾਰ ਇੱਕ ਕ੍ਰੈਡਿਟ ਇਸ਼ੂ ਕਰਦੀ ਆ। ਉਹ ਕੋਈ ਪੱਕੀ ਮਤਲਬ ਕਿ ਆਪਾਂ ਨਹੀਂ ਹੁੰਦਾ ਕਿ ਪਰਮਾਨੈਂਟ ਨਹੀਂ ਹੁੰਦਾ ਕਿ ਤੁਸੀਂ ਆਏ ਸਾਲ ਇਹਨਾਂ ਇਨਵੈਸਟ ਕਰਨਾ। ਉਹਦਾ ਸਰਕਲ ਬਣਨਾ ਕਿ ਸਰਕਾਰ ਨੇ ਵੀ ਜਿਹੜੀ ਫਸਲ ਲਈ RBI ਨੇ ਕ੍ਰੈਡਿਟ ਇਸ਼ੂ ਕਰਤਾ, ਉਹ ਕ੍ਰੈਡਿਟ ਦੇ ਨਾਲ ਫਸਲਾਂ ਚੱਕ ਲੈਣੀਆਂ ਨੇ ਤੇ ਉਹਦੇ ਬਾਅਦ ਉਹ ਮਾਰਕੀਟ ਦੇ ਵਿੱਚ, ਓਪਨ ਮਾਰਕੀਟ ਦੇ ਵਿੱਚ ਵੀ ਵੇਚਣੀਆਂ ਨੇ। ਸਰਕਾਰ ਨੇ ਵੀ ਉਹ ਫਸਲਾਂ ਚੱਕ ਕੇ ਵੇਚਣੀਆਂ ਹੀ ਨੇ ਓਪਨ ਮਾਰਕੀਟ ਦੇ ਵਿੱਚ। ਤਾਂ ਦੂਸਰੀ ਗੱਲ ਇਹ ਹੈ ਕਿ ਉਹਦੇ 'ਚ ਜਿਹੜਾ ਨੰਬਰ ਨੂੰ ਲੈ ਕੇ ਵੀ ਕਈ ਮਤਲਬ ਸਰਕਾਰ ਪੱਖੀ ਅਰਥ ਸ਼ਾਸਤਰੀਆਂ ਨੇ ਬਹੁਤ ਵਧਾ ਚੜਾ ਕੇ ਫਿਗਰਾਂ ਪੇਸ਼ ਕੀਤੀਆਂ ਨੇ। ਤਾਂ ਕ੍ਰਿਸਲ ਦੀ ਰਿਪੋਰਟ ਮੁਤਾਬਕ 21,000 ਕਰੋੜ ਦੀ ਰਕਮ ਚਾਹੀਦੀ ਆ। ਜੋ ਮੋਦੀ ਸਰਕਾਰ 2000 ਰੁਪਇਆ ਪਾ ਰਹੀ ਆ ਕਿਸਾਨਾਂ ਦੇ ਖਾਤਿਆਂ 'ਚ ਸਾਲ ਦਾ 6000 ਰੁਪਇਆ, ਉਹਦੇ ਤੋਂ ਅੱਧ ਤੋਂ ਵੀ ਘੱਟ ਰਕਮ ਆ ਇਹ। ਮਤਲਬ ਉਹ ਬਜਟ ਲਈ, ਉਹਦੇ ਲਈ ਜਿੰਨੇ ਪੈਸੇ ਰੱਖੇ ਜਾਂਦੇ ਨੇ ਬਜਟ 'ਚ, ਉਹਦੇ ਤੋਂ ਵੀ, ਉਹਦੇ ਅੱਧ ਤੋਂ ਵੀ ਘੱਟ ਹੈ। ਤਾਂ ਇਸ ਕਰਕੇ ਕੋਈ ਸਰਕਾਰ ਦੇ ਉੱਤੇ ਬਹੁਤ ਵੱਡਾ ਆਰਥਿਕ ਬੋਝ ਪੈ ਜਾਊਗਾ ਜਾਂ ਬਜਟ ਹਿੱਲ ਜਾਊਗਾ, ਇਹ ਸਾਰੀਆਂ ਮਤਲਬ ਅਫਵਾਹਾਂ ਨੇ, ਝੂਠ ਹੈ। ਤੇ ਦੂਜੀ ਗੱਲ ਇਹ ਹੈ ਕਿ ਇਹਦਾ ਆਰਥਿਕ ਤੌਰ ਦੇ ਉੱਤੇ ਪੂਰੇ ਦੇਸ਼ ਨੂੰ ਫਾਇਦਾ ਹੋਣਾ, ਕਿਸਾਨਾਂ ਨੂੰ ਨਹੀਂ ਇਕੱਲਿਆਂ ਨੂੰ ਫਾਇਦਾ ਹੋਣਾ। ਉਹ ਫਾਇਦਾ ਐਵੇਂ ਹੋਣਾਗਾ ਕਿ ਪੂਰੇ ਦੇਸ਼ ਦੇ ਵਿੱਚ ਅੱਜ ਦੇ ਸਮੇਂ ਜਿਹੜੀ ਬੇਰੁਜ਼ਗਾਰੀ ਦੀ ਰੌਲਾ ਗਾ ਕਿ ਬੇਰੁਜ਼ਗਾਰੀ ਆ, ਤਾਂ ਰੁਜ਼ਗਾਰ ਕਿਵੇਂ ਪੈਦਾ ਹੁੰਦਾ? ਰੁਜ਼ਗਾਰ ਪੈਦਾ ਹੁੰਦਾ ਜੇ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਪੈਦਾਵਾਰ ਵਧਦੀ ਆ। ਤਾਂ ਅੱਜ ਜੇ ਕੰਪਨੀਆਂ ਦਾ ਡਾਟਾ ਚੈੱਕ ਕਰੋ ਤਾਂ ਸਾਰੀਆਂ ਕੰਪਨੀਆਂ ਦੀ ਸੇਲ ਘਟ ਰਹੀ ਆ। ਤਾਂ ਹਰੇਕ ਕੰਪਨੀਆਂ ਦੇ ਇਹੀ ਰੌਲਾ ਗਾ, ਚਾਹੇ ਉਹ ਮੋਟਰਸਾਈਕਲਾਂ ਦੀ ਕੰਪਨੀਆਂ ਹੋਣ, ਚਾਹੇ ਉਹ ਛੋਟੀਆਂ ਗੱਡੀਆਂ ਦੀ ਕੰਪਨੀਆਂ ਹੋਣ, ਉਹ ਤੋਂ ਬਿਨਾਂ ਚਾਹੇ ਆਪਣਾ ਸਾਬਣ ਸ਼ੈਂਪੂ ਬਣਾਉਣ ਵਾਲੀਆਂ ਕੰਪਨੀਆਂ ਹੋਣ, ਤਾਂ ਸਾਰਿਆਂ ਦੀ ਸੇਲ ਘਟ ਰਹੀ ਆ। ਉਹ ਸੇਲ ਘਟਣ ਦਾ ਇੱਕੋ ਹੀ ਕਾਰਨ ਦੱਸ ਰਹੇ ਨੇ ਆਪਣੀਆਂ ਰਿਪੋਰਟਾਂ ਦੇ ਵਿੱਚ ਕਿ ਪੇਂਡੂ ਖੇਤਰ ਦੇ ਵਿੱਚ ਖਰੀਦਣ ਸ਼ਕਤੀ ਨਹੀਂ ਬਚੀ ਲੋਕਾਂ ਦੀ, ਜਾਂ ਖਰੀਦਣ ਸ਼ਕਤੀ ਲਗਾਤਾਰ ਘਟ ਰਹੀ ਆ। ਜੇ ਦੇਸ਼ ਦੇ ਕਿਸਾਨਾਂ ਨੂੰ MSP ਮਿਲੂਗੀ, ਮਤਲਬ ਉਹਨਾਂ ਦੇ ਫਸਲ ਦਾ ਸਹੀ ਮੁੱਲ ਮਿਲੂਗਾ, ਤਾਂ ਉਹਨਾਂ ਦੀ ਖਰੀਦਣ ਸ਼ਕਤੀ ਵਧੂਗੀ, ਤਾਂ ਓਵਰਆਲ ਦੇਸ਼ ਦਾ ਜਿਹੜਾ ਰੁਕਿਆ ਹੋਇਆ ਚੱਕਾ ਗਾ ਅਰਥਚਾਰੇ ਦਾ, ਉਹ ਸਾਰਾ ਚੱਲੂਗਾ। ਤਾਂ ਇਹਦੇ ਨਾਲ ਪੂਰਾ ਦੇਸ਼ ਦਾ ਜੇ ਤੁਸੀਂ ਇਹ ਗੱਲ, ਜੇ ਸਰਕਾਰ ਕਿਸੇ ਕੰਪਨੀ ਦੇ CEO ਨੂੰ ਪੁੱਛੇ ਨਾ, ਰਾਏ ਲਵੇ ਕਿ ਸਾਨੂੰ MSP ਦੇ ਦੇਣੀ ਚਾਹੀਦੀ ਹੈ ਜਾਂ ਨਹੀਂ ਦੇ ਦੇਣੀ ਚਾਹੀਦੀ, ਉਹ ਝੱਟ ਦੇਣੇ ਕਹੂਗਾ ਕਿ ਜ਼ਰੂਰ ਦੇਵੋ, ਕਿ ਸਾਡੀਆਂ ਤਾਂ ਰਿਪੋਰਟਾਂ ਹੀ ਤਾਂ ਸਹੀ ਹੋਣਗੀਆਂ ਜੇ ਪਿੰਡਾਂ ਦੇ ਵਿੱਚ ਲੋਕਾਂ ਦੇ ਹੱਥ 'ਚ ਪੈਸਾ ਆਊਗਾ, ਜਾਂ ਮਨਰੇਗਾ ਦੀ ਜਿਹੜੀ ਮੰਗ ਪਾਈ ਹੋਈ ਆ, ਜੇ ਮਨਰੇਗਾ ਦੀ ਦਿਹਾੜੀ ਵਧੂਗੀ ਤਾਂ ਮਨਰੇਗਾ ਦੇ ਜ਼ਰੀਏ ਲੋਕਾਂ ਦੇ ਹੱਥ ਪੈਸਾ ਆਊਗਾ, ਤਾਂ ਉਹਦੇ ਨਾਲ ਹੀ ਹੈਗੇ ਲੋਕ ਖਰੀਦਣਗੇ ਮਾਰਕੀਟ ਦੇ ਵਿੱਚ ਜਾ ਕੇ। ਤਾਂ ਇਹ ਪੂਰੇ ਅਰਥ ਸ਼ਾਸਤਰ, ਜਿਹੜਾ ਪੂਰਾ ਅਰਥਚਾਰਾ ਹੈਗਾ ਦੇਸ਼ ਦਾ, ਉਹਦੇ ਫਾਇਦੇ ਦੀ ਮੰਗ ਆ ਇਹ, ਇਕੱਲੇ ਕਿਸਾਨਾਂ ਦੇ ਫਾਇਦੇ ਦੀ ਮੰਗ ਨਹੀਂ ਹੈਗੀ। ਦੂਸਰੀ ਗੱਲ, ਜੋ ਅਸੀਂ ਮੰਗ ਰਹੇ ਘੱਟੋ ਘੱਟ ਸਮਰਥਨ ਮੁੱਲ ਆ, ਇਹ ਕੋਈ ਮੈਕਸੀਮਮ ਥੋੜ੍ਹੀ ਹੈ ਕੋਈ ਇਹ। ਮਤਲਬ ਇਹ ਜੋ ਖਰਚਾ, ਲਾਗਤ ਖਰਚਾ ਪਲੱਸ ਉਹਦੇ ਉੱਤੇ 50% ਜਿਹਨਾਂ ਘਰ-ਬਾਰ ਚਲਾ ਸਕੇ। ਤਾਂ ਇਹ ਕੋਈ ਬਹੁਤ ਮਤਲਬ ਐਂ ਕਹਿ ਦਈਏ ਕਿ ਆਪਾਂ ਅਸਮਾਨ ਮੰਗ ਲਿਆ, ਕੋਈ ਇੱਦਾਂ ਦੀ ਮੰਗ ਨਹੀਂ ਹੈਗੀ। ਹਾਂ, ਗੱਲ ਇਹ ਆ ਕਿ ਸਰਕਾਰ ਦੀ ਜਿਹੜੀ ਪੋਲੀਟੀਕਲ ਮਨਸ਼ਾ ਗਈ, ਉਹਦੇ ਤੇ ਸਵਾਲ ਆ ਕਿ ਸਰਕਾਰ ਦੀ ਇੱਛਾ ਨਹੀਂ ਹੈਗੀ। ਸਰਕਾਰ ਦੇਸ਼ ਦੀ ਸਾਰੀ ਦੌਲਤ, ਚਾਹੇ ਉਹ ਬਜਟ ਦੇ ਰੂਪ 'ਚ ਹੋਵੇ, ਚਾਹੇ ਉਹ PSU ਸਰਕਾਰੀ ਕੰਪਨੀਆਂ ਹੋਣ, ਉਹਨਾਂ ਨੂੰ ਵੇਚ ਰਹੀ ਆ, ਰੇਲਵੇ ਵੇਚ ਰਹੀ ਆ, ਏਅਰਪੋਰਟ ਵੇਚ ਰਹੀ ਆ ਪ੍ਰਾਈਵੇਟ ਕੰਪਨੀਆਂ ਨੂੰ, ਤਾਂ ਉਵੇਂ ਹੀ ਉਹ ਜਿਹੜੀਆਂ ਖੇਤੀ ਸੈਕਟਰ ਦੇ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਐਂਟਰ ਕਰਾਉਣਾ ਚਾਹੁੰਦੀ ਹੈ, ਫਸਲਾਂ ਉਹਨਾਂ ਦੀ ਮੋਨੋਪੋਲੀ ਕਰਾਉਣਾ ਚਾਹੁੰਦੀ ਹੈ ਫਸਲਾਂ ਦੇ ਉੱਤੇ, ਕਿ ਉਹ ਮਨਮਰਜ਼ੀ ਦੇ ਉੱਤੇ ਕਿਸਾਨਾਂ ਤੋਂ ਖਰੀਦ ਸਕਣ ਤੇ ਫਿਰ ਇੰਟਰਨੈਸ਼ਨਲ ਜਾਂ ਹੋਰ ਹਿਸਾਬ ਨਾਲ ਮਨਮਰਜ਼ੀ ਦੇ ਉੱਤੇ ਉਹ 'ਚ ਮੁਨਾਫੇ ਕਮਾ ਸਕਣ। ਮਤਲਬ ਰੌਲਾ ਸਰਕਾਰ ਦੀ ਪੋਲੀਟੀਕਲ ਮਨਸ਼ਾ ਦਾ ਕਿ ਉਹਦੀ ਪਾਲਿਸੀ ਹੈ ਕੀ ਹੈ, ਉਹ ਦੇਸ਼ ਨੂੰ ਕਿੱਧਰ ਲਿਜਾਣਾ ਚਾਹੁੰਦੇ ਨੇ।
ਕਰਜ਼ ਮਾਫੀ ਦੀ ਵੀ ਇੱਕ ਮੰਗ ਹੈ ਇਸ ਅੰਦੋਲਨ ਦੀ। ਕਰਜ਼ ਮਾਫੀ ਨੂੰ ਲੈ ਕੇ ਵੀ ਕਿਉਂ ਪੇਚ ਅੜਦਾ ਹੈ ਕਿ ਜਿਹੜਾ ਕਾਰਪੋਰੇਟ ਦਾ, ਤੁਸੀਂ ਵੀ ਕਹਿੰਦੇ ਹੋ, ਬਹੁਤ ਸਾਰੇ ਕਿਸਾਨ ਲੀਡਰ ਕਹਿੰਦੇ ਨੇ ਕਿ ਕਾਰਪੋਰੇਟ ਦਾ ਹਜ਼ਾਰਾਂ ਕਰੋੜ ਮਾਫ ਹੋ ਜਾਂਦਾ, ਆਮ ਕਿਸਾਨ ਦਾ ਕਿਉਂ ਨਹੀਂ ਹੋ ਰਿਹਾ? ਦੇਸ਼ ਦੇ ਪਿੰਡ-ਪਿੰਡ 'ਚ ਜਿਹੜੀ ਉੱਥੋਂ ਵੀ ਇਕਨੋਮੀ ਚੱਲਦੀ ਹੈ, ਉੱਥੋਂ ਵੀ ਵੋਟਾਂ ਪੈਂਦੀਆਂ ਨੇ, ਉੱਥੋਂ ਵੀ ਸਿਸਟਮ ਡਰਾਈਵ ਹੁੰਦਾ ਤੇ ਉਹਨਾਂ ਦਾ ਵੀ ਬਰਾਬਰ ਭਾਗੀਦਾਰੀ ਹੈ, ਪਰ ਕਾਰਪੋਰੇਟ ਦਾ ਇੱਕ ਤਾਂ ਹੋ ਰਿਹਾ, ਪਰ ਉੱਥੇ ਆਮ ਕਿਸਾਨ ਜਾਂ ਮਜ਼ਦੂਰ ਦਾ ਕਰਜ਼ ਮਾਫ ਕਿਉਂ ਨਹੀਂ ਹੋ ਰਿਹਾ?
ਦੇਖੋ, ਮਤਲਬ 14.6 ਲੱਖ ਕਰੋੜ ਪਿਛਲੇ 10 ਸਾਲਾਂ 'ਚ ਮਾਫ ਹੋਇਆਗਾ, ਤੇ ਉਹ ਦੇਸ਼ ਦਾ ਉੱਪਰਲਾ 1% ਹਿੱਸਾ, ਉਹਦੇ ਬਾਰੇ ਤਰਕ ਕੀ ਦਿੱਤਾ ਜਾਂਦਾ ਕਿ ਜੀ ਕਾਰਪੋਰੇਟ ਘਰਾਣੇ ਰੁਜ਼ਗਾਰ ਦਿੰਦੇ ਨੇ। ਤਾਂ ਜੇ ਉਹਦੀ ਵੀ ਗੱਲ ਕਰੀਏ ਤਾਂ 10% ਤੋਂ ਜ਼ਿਆਦਾ ਰੁਜ਼ਗਾਰ ਨਹੀਂ ਦਿੰਦੇ ਦੇਸ਼ 'ਚ। ਤਾਂ ਜੇ ਇਹ ਵੀ ਆਪਾਂ ਲਗਾ ਲਈਏ ਕਿ ਕਾਰਪੋਰੇਟਾਂ ਨੂੰ ਬਚਾਉਣ ਲਈ, ਕੰਪਨੀਆਂ ਨੂੰ ਬਚਾਉਣ ਲਈ ਜੀ ਸਰਕਾਰ ਨੇ ਜੋ ਦਿੱਤਾ, ਉਹ ਆਪਾਂ ਜੇ ਰੁਜ਼ਗਾਰ ਵਾਲਾ ਮਾਮਲਾ ਵੀ ਵਿੱਚ ਜੋੜ ਲਈਏ ਤਾਂ ਸਾਰਾ 10% ਆਬਾਦੀ ਆ। ਵੈਸੇ ਤਾਂ ਉਹ ਉੱਪਰਲੇ 1% ਨੂੰ ਹੀ ਫਾਇਦਾ ਉਹਦਾ, ਪਰ ਦੂਜੇ ਪਾਸੇ ਕਿਸਾਨ ਤੇ ਖੇਤ ਮਜ਼ਦੂਰ ਇਹ ਦੇਸ਼ ਦੀ 50% ਤੋਂ ਜ਼ਿਆਦਾ ਆਬਾਦੀ ਆ।
ਤੇ ਇਹਨਾਂ ਦੇ ਸਿਰ ਜਿਹੜਾ ਕਿਸਾਨ ਪਰਿਵਾਰਾਂ ਜਾਂ ਖੇਤ ਮਜ਼ਦੂਰ ਪਰਿਵਾਰਾਂ ਦੇ ਸਿਰ ਕਰਜ਼ਾ ਹੋਣਾ, ਉਹ ਜੇ ਆਪਾਂ ਰਫਲੀ ਲਾਈਏ, ਕਿਉਂਕਿ ਜਿਹੜਾ ਸਰਕਾਰੀ ਫਿਗਰ ਆ ਉਹਦੇ ਵਿੱਚ ਇਹ ਅੱਡ ਅੱਡ ਕਰਕੇ ਦੇ ਹੀ ਨਹੀਂ ਰਹੇਗੇ ਕਿਸਾਨ ਪਰਿਵਾਰਾਂ ਦੇ ਉੱਤੇ ਕਿੰਨਾ ਕਰਜ਼ਾ। ਇਹ ਕੁੱਲ ਕਰਜ਼ਾ ਖੇਤੀ ਸੈਕਟਰ ਨੂੰ ਕਿੰਨਾ ਦਿੱਤਾ ਜਾ ਰਿਹਾ, ਸਿਰਫ ਉਹਦੀ ਫਿਗਰ ਆਉਂਦੀ ਆ। ਉਹਦੇ ਵਿੱਚ ਜਿਹੜੀਆਂ ਖੇਤੀ ਨਾਲ ਜੁੜੀਆਂ ਕੰਪਨੀਆਂ ਨੇ ਜਾਂ ਖੇਤੀ ਨਾਲ ਜੁੜੀਆਂ ਪ੍ਰੋਸੈਸਿੰਗ ਸੈਕਟਰ ਵਾਲੀਆਂ ਕੰਪਨੀਆਂ ਨੇ, ਉਹਨਾਂ ਨੂੰ ਜਿਹੜਾ ਕਰਜ਼ਾ ਜਾ ਰਿਹਾ ਉਹ ਵੀ ਉਹਦੇ ਵਿੱਚ ਆਉਂਦਾ। ਉਹ ਅੰਕੜਾ ਤਾਂ ਬਣ ਜਾਂਦਾ 20 ਲੱਖ ਕਰੋੜ ਦੇ ਆਸ-ਪਾਸ। ਜੇ ਆਪਾਂ ਪਰਿਵਾਰਾਂ ਦੀ ਹਿਸਾਬ ਲਾਈਏ ਤਾਂ NSSO ਦੇ ਇੱਕ ਡਾਟੇ ਤੋਂ ਮੁਤਾਬਕ ਅੰਦਾਜ਼ਾ ਲਾਈਏ ਤਾਂ 10 ਤੋਂ 12 ਲੱਖ ਕਰੋੜ ਦੇ ਆਸ-ਪਾਸ ਕਿਸਾਨ ਪਰਿਵਾਰਾਂ ਦੇ ਸਿਰ ਕਰਜ਼ਾ ਹੋਊਗਾ। ਮਤਲਬ ਜਿੰਨਾ ਕਰਜ਼ਾ ਇਹ ਉੱਪਰਲੇ 1% ਦਾ ਮਾਫ ਕਰ ਚੁੱਕੇ ਨੇ, ਅੱਧੀ ਆਬਾਦੀ ਦਾ ਜੇ ਸਾਰਾ ਕਰਜ਼ਾ ਵੀ ਮਾਫ ਕਰਨਾ ਹੋਵੇ ਤਾਂ ਵੀ ਉਹਦੇ ਤੋਂ ਘੱਟ ਰਕਮ ਆ। ਫਾਇਦਾ ਕੀ ਹੋਣਾ? ਜਿਹੜੀ ਆਪਾਂ ਪਿਛਲੀ ਪਹਿਲਾਂ ਗੱਲ ਕੀਤੀ ਆ ਕਿ ਇਹ ਵੀ ਲੋਕਾਂ ਦੇ ਹੱਥ 'ਚ ਪੈਸਾ ਫੜਾਉਣ ਵਾਲੀ ਗੱਲ ਹੀ ਆ, ਇਹਦੇ ਨਾਲ ਵੀ ਸਾਰਾ ਅਰਥਚਾਰੇ ਦਾ ਚੱਕਾ ਦੁਬਾਰਾ ਚੱਲ ਪਊਗਾ, ਠੀਕ ਆ। ਪਰ ਸਰਕਾਰ ਕਰ ਕਿਉਂ ਨਹੀਂ ਰਹੀ? ਤਾਂ ਇਹੀ ਸਾਨੂੰ ਸਮਝਣ ਦੀ ਲੋੜ ਆ ਕਿ ਜਿਹੜੀ ਸਾਰੀ ਲੜਾਈ ਹੈ, ਇਹ ਸਾਰੀ ਲੜਾਈ ਕਿ ਦੇਸ਼ ਦੇ ਵਿੱਚ ਜੋ ਪੈਦਾ ਹੋ ਰਿਹਾ, ਜੋ ਬਜਟ ਦੇ ਰੂਪ 'ਚ ਸਰਕਾਰ ਕੋਲੇ ਟੈਕਸ ਰਾਹੀਂ ਇਕੱਠਾ ਹੋ ਰਿਹਾ, ਉਹਦੇ ਵਿੱਚੋਂ ਹਿੱਸੇਦਾਰੀ ਦਾ ਮਸਲਾ ਗਾ ਕਿ ਟੈਕਸ ਦੇ ਰਹੇ ਨੇ ਜ਼ਿਆਦਾ ਆਮ ਲੋਕ, ਮਜ਼ਦੂਰ, ਕਿਸਾਨ GST ਦੇ ਰੂਪ ਦੇ ਵਿੱਚ। ਜਿਹੜਾ ਉਹਨਾਂ ਦਾ ਟੈਕਸ ਆ ਕਾਰਪੋਰੇਟ ਘਰਾਣਿਆਂ ਦਾ, ਉਹ 30% ਤੋਂ ਘਟਾ ਕੇ 15% ਕਰਤਾ। ਮਤਲਬ ਉਹਨਾਂ ਦਾ ਟੈਕਸ ਵੀ ਘਟਾਇਆ ਜਾ ਰਿਹਾ, ਇਧਰੋਂ ਟੈਕਸ ਵੀ ਵਧਾਇਆ ਜਾ ਰਿਹਾ GST ਦੇ ਰੂਪ 'ਚ, ਪਰ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਨੇ, ਇਧਰੋਂ ਕੋਈ ਕਰਜ਼ਾ ਵੀ ਨਹੀਂ ਮਾਫ ਕੀਤਾ ਜਾ ਰਿਹਾ। ਤਾਂ ਇਹ ਜਿਹੜਾ ਸਾਰਾ ਲੜਾਈ ਆ ਕਿ ਦੇਸ਼ ਦੇ ਵਿੱਚ ਜੋ ਸੰਪਤੀ, ਦੌਲਤ ਟੈਕਸ ਦੇ ਰੂਪ 'ਚ ਜਾਂ ਖੇਤਾਂ 'ਚੋਂ, ਜੋ ਫੈਕਟਰੀਆਂ 'ਚੋਂ GDP ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਸਾਰਾ ਜੋ ਪੈਦਾ ਹੋ ਰਿਹਾ ਉਹਦੀ ਵੰਡ ਕਿਵੇਂ ਹੋਣੀ ਆ, ਕਿ ਉਹ ਵੱਧ ਤੋਂ ਵੱਧ ਕਾਰਪੋਰੇਟ ਘਰਾਣਿਆਂ ਨੂੰ ਲੁਟਾਉਣ ਦੀ ਪਾਲਿਸੀ ਆ, ਚਾਹੇ ਉਹਨਾਂ ਨੂੰ ਇਨਸੈਂਟਿਵ, ਮਤਲਬ ਸਾਡੇ ਲਈ ਤਾਂ ਸਬਸਿਡੀ ਕਹਿੰਦੇ ਨੇ, ਅਸੀਂ ਸਬਸਿਡੀ ਸ਼ਬਦ ਵਰਤਦੇ ਹਾਂ, ਉਹਨੂੰ ਵੀ ਬਹੁਤ ਨੈਗੇਟਿਵ ਤਰੀਕੇ ਨਾਲ ਪੇਸ਼ ਕੀਤਾ ਜਾਂਦਾ। ਆਪਾਂ ਜਾਣਦੇ LPG ਵਾਲੀ ਸਬਸਿਡੀ ਵੀ ਲਗਭਗ ਖਤਮ ਕਰਤੀ, ਤੇ ਜਿਹੜਾ ਉਹਨਾਂ ਨੂੰ ਸਬਸਿਡੀ ਦਿੱਤੀ ਜਾਂਦੀ ਆ ਬਜਟਾਂ ਦੇ ਵਿੱਚ, ਉਹਨੂੰ ਇਨਸੈਂਟਿਵਸ ਕਹਿੰਦੇ ਨੇ ਕਿ ਜੀ ਅਸੀਂ ਉਹਦੇ ਨਾਲ ਉਹ ਉਤਸ਼ਾਹਿਤ ਹੋਣਗੇ ਨਵੇਂ ਬਿਜ਼ਨਸ ਚਲਾਉਣ ਲਈ। ਕਿ ਜੇ ਕਿਸਾਨਾਂ ਨੂੰ ਜੋ ਸਬਸਿਡੀ ਦਿੰਦੇ ਨੇ, ਕਿ ਕਿਸਾਨ ਨਹੀਂ ਉਹਨੂੰ ਵੀ ਇਨਸੈਂਟਿਵ ਕਿਹਾ ਜਾ ਸਕਦਾ ਕਿ ਕਿਸਾਨ ਵੀ ਉਹ ਸਬਸਿਡੀ ਨੂੰ ਵਰਤ ਕੇ ਵੱਧ ਫਸਲ ਪੈਦਾ ਕਰਦਾ। ਤਾਂ ਉਹਨਾਂ ਨੂੰ ਬਜਟ ਦੇ ਵਿੱਚੋਂ ਸਬਸਿਡੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਕਰਜ਼ੇ ਵੀ ਮਾਫ ਕੀਤੇ ਜਾ ਰਹੇ ਨੇ, ਤੇ ਜਿਹੜੀਆਂ ਲੋਕਾਂ ਨੂੰ ਸਬਸਿਡੀਆਂ ਮਿਲਦੀਆਂ ਉਹਦੇ ਉੱਤੇ ਰੌਲਾ ਪਾਇਆ ਜਾਂਦਾ ਕਿ ਜੀ ਲੋਕਾਂ ਨੂੰ ਮੁਫਤ 'ਚ ਦਿੱਤਾ ਜਾਂਦਾ, ਉਹਨੂੰ ਮੁਫਤਖੋਰੀ ਕਿਹਾ ਜਾਂਦਾ। ਜਿਹੜੀਆਂ ਕੰਪਨੀਆਂ ਨੂੰ ਸਬਸਿਡੀ ਦਿੱਤੀ ਜਾਂਦੀ ਆ ਉਹਨੂੰ ਇਨਸੈਂਟਿਵ ਕਿਹਾ ਜਾਂਦਾ। ਤਾਂ ਇਹ ਸਾਰੀ ਲੜਾਈ ਦੇਸ਼ ਦੇ ਵਿੱਚ ਜੋ ਪੈਦਾ ਹੋ ਰਿਹਾ ਉਹਦੀ ਵੰਡ ਦੀ ਲੜਾਈ ਆ ਕਿ ਕਿਸਾਨਾਂ ਮਜ਼ਦੂਰਾਂ ਦੇ ਹੱਥ 'ਚ ਕਿੰਨਾ ਆਉਣਾ ਤੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਕਿੰਨਾ ਜਾਣਾ।
ਇੱਕ ਹੋਰ ਹੈ ਕਿ ਇਸ ਅੰਦੋਲਨ ਦੀ ਮੰਗ ਹੈ ਕਿ WTO ਤੋਂ ਬਾਹਰ ਆਵੇ, ਗੈਟ ਤੋਂ ਬਾਹਰ ਆਵੇ। ਇਹ ਆਮ ਕਿਸਾਨ ਹੈ ਜਿਹੜਾ 2 ਕਿੱਲੇ 3 ਕਿੱਲੇ ਦੀ ਖੇਤੀ ਕਰਦਾ ਜਾਂ ਗਰੀਬ ਮਜ਼ਦੂਰ ਹੈ ਜਿਹੜਾ ਦਿਹਾੜੀਦਾਰ ਹੈ, ਨਰੇਗਾ 'ਚ ਕੰਮ ਕਰਦਾ, ਉਹਨੂੰ ਪਹਿਲੀ ਨਜ਼ਰੇ ਸਮਝ ਨਹੀਂ ਆਉਂਦਾ ਵੀ WTO, GATT ਇਹ ਚੀਜ਼ਾਂ ਹੈ ਕੀ ਹੈਗੀ ਆ, ਹਨਾ? ਉਹਦੇ ਨਾਲ ਕਿਵੇਂ ਇਹ ਐਸੋਸੀਏਟ ਕਰਦੀਆਂ ਇੱਕ ਪਿੰਡ ਦੇ ਨਾਰਮਲ ਬੰਦੇ ਦੇ ਨਾਲ, ਵੀ ਜਿਹੜਾ ਸਰਕਾਰ ਉਹਦੇ ਤੋਂ ਬਾਹਰ ਆਵੇ। ਇਹ ਜ਼ਰੂਰ ਦੱਸਿਓ WTO ਤੇ ਗੈਟ ਤੋਂ ਬਾਹਰ ਆਉਣ ਦੀ ਜਿਹੜੀ ਮੰਗ ਉਹ ਕਿਉਂ, ਤੇ ਉਹਦਾ ਆਮ ਕਿਸਾਨ ਨੂੰ ਕੀ ਨੁਕਸਾਨ ਹੋ ਰਿਹਾ?
ਦੇਖੋ, ਜਿਹੜਾ ਮਤਲਬ ਇੰਟਰਨੈਸ਼ਨਲ ਸਾਰਾ ਟ੍ਰੇਡ ਆ, ਉਹਨੂੰ ਉਹਦੇ ਬਾਰੇ ਪਾਲਿਸੀਆਂ ਬਣਾਉਂਦੀਆਂ ਨੇ WTO। ਮਤਲਬ WTO ਦੇ ਉੱਤੇ ਜਿਹੜੀਆਂ ਅਮਰੀਕਾ ਦੀ ਅਗਵਾਈ ਦੇ ਵਿੱਚ ਯੂਰਪ ਹੋ ਗਿਆ, ਜਾਪਾਨ ਹੋ ਗਿਆ, ਇਹਨਾਂ ਦਾ ਦਬਦਬਾ ਰਿਹਾ ਹੁਣ ਤੱਕ। ਪਿਛਲੇ ਦੌਰ ਜਦੋਂ ਦਾ ਚਾਈਨਾ ਉੱਭਰਿਆ ਤਾਂ ਚਾਈਨਾ ਦਾ ਵੀ ਦਖਲਅੰਦਾਜ਼ੀ WTO ਤੇ ਵਧੀਆ। ਮਤਲਬ ਉੱਥੇ ਤਰਕ ਇਹ ਦਿੱਤਾ ਜਾਂਦਾ ਗਾ ਕਿ ਦੂਜੇ ਵਿਸ਼ਵ ਵਪਾਰ, ਦੂਜੇ ਜਿਹੜਾ ਵਿਸ਼ਵ ਯੁੱਧ ਤੋਂ ਬਾਅਦ ਜੋ ਦੁਨੀਆ ਪੱਧਰ ਤੇ ਟ੍ਰੇਡ ਨੂੰ ਕੰਟਰੋਲ ਕਰਨ ਲਈ ਗੈਟ ਸਮਝੌਤੇ ਸ਼ੁਰੂ ਹੋਏ, ਠੀਕ ਆ। ਉਹ ਸਮਝੌਤਿਆਂ ਉਹਦੇ ਚੋਂ ਨਿਕਲਿਆ ਤਾਂ 1995 'ਚ WTO ਇੱਕ ਸੰਸਥਾ ਬਣ ਗਈ ਇੱਕ। ਉਹ ਸਮਝੌਤਿਆਂ 'ਚ ਇੰਡੀਆ ਉਹਦਾ ਪਾਰਟ ਬਣ ਗਿਆ। ਉਹਦੇ 'ਚ ਹੀ ਖੇਤੀਬਾੜੀ ਦੇ ਉੱਤੇ ਵੀ ਸਮਝੌਤਾ ਹੋ ਗਿਆ, ਐਗਰੀਮੈਂਟ ਔਨ ਐਗਰੀਕਲਚਰ ਕਹਿੰਦੇ ਨੇ, ਉਹ ਵੀ ਉਹਦਾ ਵੀ ਇੰਡੀਆ ਪਾਰਟ ਬਣ ਗਿਆ। ਹੁਣ ਸਾਡੇ ਨਾਲ ਉਹ ਕਿਵੇਂ ਜੁੜੀ ਹੋਈ ਚੀਜ਼ ਆ ਕਿ ਜੋ ਉਹ ਸ਼ਰਤਾਂ ਲਾਉਂਦੇ ਨੇ ਕਿ ਖੇਤੀ ਦੇ ਵਿੱਚ ਸਬਸਿਡੀ ਦੇਣੀ ਆ, ਕਿੰਨੀ ਸਬਸਿਡੀ ਦੇਣੀ ਆ, ਕਿਹੜੀ ਸਬਸਿਡੀ ਦੇਣੀ ਆ, ਕਿਹੜੀ ਸਬਸਿਡੀ ਨਹੀਂ ਦੇਣੀ, ਤਾਂ ਉਹਦੇ ਵਿੱਚ ਜਿਹੜੀ ਸਾਨੂੰ MSP ਮਿਲਦੀ ਆ, ਜਿਹੜੀ ਸਾਨੂੰ DAP ਦੇ ਉੱਤੇ ਸਰਕਾਰ ਸਬਸਿਡਾਈਜ਼ ਸਾਨੂੰ ਯੂਰੀਆ DAP ਦਿੰਦੀ ਆ, ਪਹਿਲਾਂ ਜਿਹੜੀ ਬੋਰੀ 400 ਦੀ ਹੁੰਦੀ ਸੀ ਹੁਣ ਉਹ 1200 ਦੀ ਹੋ ਗਈ, ਤਾਂ ਉਹ ਸਬਸਿਡੀ ਦੇ ਉੱਤੇ ਜਿਹੜੀ ਰੋਕ ਲਾਉਂਦੀ ਉਹ WTO ਦੀਆਂ ਸ਼ਰਤਾਂ ਨੇ, ਜਿਹਦਾ ਇੰਡੀਆ ਉਹਦਾ ਪਾਰਟਨਰ ਬਣਿਆ ਹੋਇਆ, ਇੰਡੀਆ ਉਹਦਾ ਪਾਰਟ ਆ WTO ਦਾ। ਤਾਂ ਇਸ ਕਰਕੇ ਜਿਹੜੀ ਸਾਨੂੰ ਸਬਸਿਡੀ ਸਰਕਾਰ ਸਾਨੂੰ ਸਹਾਇਤਾ ਦਿੰਦੀ ਸੀ ਖੇਤੀ ਸੈਕਟਰ ਦੇ ਵਿੱਚ, ਸਰਕਾਰੀ ਪੈਸਾ ਲਾ ਰਹੀ ਸੀ, ਉਹ ਸਰਕਾਰੀ ਪੈਸਾ ਲਾਉਣ ਤੋਂ ਰੋਕਦਾ WTO। ਤਾਂ ਇਸ ਕਰਕੇ ਉਹ ਸਾਡੇ ਨਾਲ ਸਿੱਧਾ ਜੁੜਿਆ ਹੋਇਆ ਹੈਗਾ, ਠੀਕ ਆ। ਉਹਨਾਂ ਦਾ ਤਰਕ ਇਹ ਆ ਕਿ ਜੀ ਪੂਰੀ ਦੁਨੀਆ ਦੇ ਉੱਤੇ ਖੁੱਲੀ ਮੰਡੀ ਹੋਣੀ ਚਾਹੀਦੀ ਆ, ਸਾਰੇ ਜਿੰਨੇ ਵੀ ਲੋਕ ਪੈਦਾਵਾਰ ਕਰ ਰਹੇ ਨੇ ਉਹਨਾਂ ਸਾਰਿਆਂ ਨੂੰ ਇੱਕੋ ਜਿਹਾ ਮੌਕੇ ਮਿਲਣੇ ਚਾਹੀਦੇ ਨੇ, ਮੁਕਾਬਲੇਬਾਜ਼ੀ ਹੋਣੀ ਚਾਹੀਦੀ ਆ। ਉਹ ਖੁੱਲੀ ਮੰਡੀ ਦੇ ਵਿੱਚ ਇਹ ਸਭ ਤੋਂ ਝੂਠਾ ਵਰਤਾਂਤ ਆ ਕਿ ਜੀ ਉਹਦੇ 'ਚ ਕੋਈ ਬਰਾਬਰੀ ਹੁੰਦੀ ਆ। ਖੁੱਲੀ ਮੰਡੀ ਦੇ ਵਿੱਚ ਜਿਹਦੇ ਕੋਲੇ ਵੱਡੀ ਪੂੰਜੀ ਆ ਉਹਦਾ ਜ਼ੋਰ ਚੱਲਣਾਗਾ, ਉਹਨੇ ਵੱਡੀ ਮੱਛੀ ਨੇ ਛੋਟੀਆਂ ਮੱਛੀਆਂ ਨੂੰ ਖਾ ਜਾਣਾ। ਇਹ ਖੁੱਲੀ ਮੰਡੀ ਦੀ ਸੱਚਾਈ ਆ, ਠੀਕ ਆ। ਉਹ ਇਹ ਖੁੱਲੀ ਮੰਡੀ ਨੂੰ ਬਰਾਬਰੀ ਬਣਾ ਕੇ ਪੇਸ਼ ਕਰਦੇ ਨੇ। ਤਾਂ ਇਸ ਕਰਕੇ ਛੋਟੀ ਕਿਸਾਨੀ, ਦਰਮਿਆਨੀ ਕਿਸਾਨੀ ਜੇ ਖੁੱਲੀ ਮੰਡੀ ਦੇ ਹਿਸਾਬ ਨਾਲ ਬਚ ਹੀ ਨਹੀਂ ਸਕਦੀ, ਉਹਨੂੰ ਕਾਰਪੋਰੇਟ ਘਰਾਣਿਆਂ ਨੇ ਨਿਗਲ ਲੈਣਾ।
ਰਾਜਨੀਤਿਕ ਤੌਰ ਤੇ ਹਰਿਆਣੇ ਦੇ ਵਿੱਚ ਵੀ ਅੰਦੋਲਨ ਨਹੀਂ ਆਉਣ ਦਿੱਤਾ ਗਿਆ। ਹਰਿਆਣੇ ਦੇ ਕਿਸਾਨਾਂ ਨੂੰ ਜਿਸ ਤਰ੍ਹਾਂ ਨਾਲ ਦਬਾਇਆ ਗਿਆ, ਉਹਨਾਂ ਤੇ ਪ੍ਰੈਸ਼ਰ ਕਿਸਾਨ ਕਹਿੰਦੇ ਨੇ ਜਾਂ ਕਿਸਾਨ ਆਗੂ ਹੋਰ ਵੀ ਕਹਿੰਦੇ ਨੇ, ਇਹਦੇ ਕੀ ਕਾਰਨ ਸੀਗੇ ਕਿ ਪੰਜਾਬ ਤੱਕ ਹੀ ਜਿਹੜਾ ਬਾਰਡਰਾਂ ਤੋਂ ਪਿੱਛੇ ਕਿਸਾਨਾਂ ਨੂੰ ਰੋਕ ਕੇ ਰੱਖਿਆ ਗਿਆ, ਜਾਂ ਜਿਹੜਾ ਮੁਜ਼ਾਹਰਾ ਕਰਨ ਦਾ ਅਧਿਕਾਰ ਆ ਜਾਂ ਉਹਦਾ ਇੱਥੇ ਕੀ ਦੇਖਦੇ ਆ?
ਦੇਖੋ ਜੀ, ਮਤਲਬ ਹਰਿਆਣੇ ਦੇ ਵਿੱਚ 70,000 ਪੈਰਾ ਮਿਲਟਰੀ ਲਗਾਈ ਗਈ 13 ਤਰੀਕ ਤੋਂ ਪਹਿਲਾਂ ਤੋਂ ਹੀ। ਤਾਂ ਉਹਨਾਂ ਦੀ ਪੂਰੀ ਕੋਸ਼ਿਸ਼ ਸੀ ਕਿ ਹਰ ਹਾਲਤ ਦੇ ਵਿੱਚ ਮੋਰਚੇ ਨੂੰ ਹਰਿਆਣੇ 'ਚ ਐਂਟਰ ਨਹੀਂ ਕਰਨ ਦੇਣਾ ਜਾਣਾ ਹੁੰਦਾ। ਹਾਂ, ਉਹਨਾਂ ਨੇ ਮੋਰਚਿਆਂ ਦੇ ਉੱਤੇ ਇੰਨਾ ਜ਼ਬਰ ਢਾਇਆ ਜਿਹਦੇ ਵਿੱਚ ਸ਼ੁਭਕਰਨ ਦੀ ਮੌਤ ਵੀ ਹੁੰਦੀ ਆ, ਤਾਂ ਮੋਰਚੇ ਉੱਥੇ ਉਹ ਰੋਕਣ 'ਚ ਕਾਮਯਾਬ ਵੀ ਹੋਏ। ਪਰ ਇਹ ਆ ਕਿ ਹਰਿਆਣੇ ਦੇ ਵਿੱਚ ਉਹਨਾਂ ਨੂੰ ਫਿਰ ਵੀ ਇਸ ਦੇ ਬਾਵਜੂਦ ਪੰਜ ਧਰਨੇ ਲਗਾਤਾਰ ਚੱਲਦੇ ਰਹੇ ਕੋਡ ਆਫ ਕੰਡਕਟ ਲੱਗਣ ਤੱਕ ਹਰਿਆਣੇ ਦੇ ਵੱਖ-ਵੱਖ ਏਰੀਆ ਦੇ ਵਿੱਚ। ਤੇ ਆਹ ਏਰੀਏ ਦੇ ਵਿੱਚ ਵੀ ਲਗਾਤਾਰ ਕੰਪੇਨ ਕਰਕੇ 200 ਪਿੰਡ ਕਵਰ ਕਰਕੇ ਅੱਜ ਐਡੀ ਵੱਡੀ ਰੈਲੀ ਹੋ ਰਹੀ ਆ। ਤਾਂ ਉਹਨਾਂ ਦਾ ਪੂਰਾ ਜ਼ੋਰ ਆ ਕਿ ਪੰਜਾਬ ਦਾ ਅੰਦੋਲਨ ਜੋ ਪੰਜਾਬ ਚੋਂ ਸ਼ੁਰੂ ਹੋਇਆ, ਉਹ ਹਰਿਆਣੇ 'ਚ ਐਂਟਰ ਕਰਕੇ ਹਰਿਆਣੇ ਨੂੰ ਆਪਦੇ ਕਲਾਵੇ 'ਚ ਨਾ ਲੈ ਲੈ, ਜਿਵੇਂ ਪਿਛਲੀ ਵਾਰੀ ਹੋਇਆ ਸੀ। ਲੋਕ ਵੀ ਅੰਦੋਲਨ ਦਾ ਹਿੱਸਾ ਬਣਨ ਨੂੰ ਤਤਪਰ ਤਿਆਰ ਸੀ, ਉਹਨਾਂ ਨੂੰ ਪੈਰਾ ਮਿਲਟਰੀ ਦੇ ਦਮ ਤੇ ਰੋਕਿਆ ਹੋਇਆ, ਪਰ ਆ ਲੋਕ ਅੰਦਰੋਂ ਅੰਦਰੀ ਅੰਦੋਲਨ ਨਾਲ ਜੁੜੇ ਹੋਏ ਨੇ ਹਰਿਆਣੇ ਦੇ ਵਿੱਚ ਵੀ। ਹਾਂ, ਇਹ ਹੁਣ ਸਾਡੇ ਸਾਹਮਣੇ, ਕਿਸਾਨ ਲੀਡਰਸ਼ਿਪ ਦੇ ਸਾਹਮਣੇ, ਕਿਸਾਨ ਅੰਦੋਲਨ ਦੇ ਸਾਹਮਣੇ ਚੈਲੰਜ ਵੀ ਹੈ ਕਿ ਹਰਿਆਣੇ ਦੇ ਵਿੱਚ ਅੱਗੇ ਹੁਣ ਅੰਦੋਲਨ ਨੂੰ ਹੋਰ ਕਿਵੇਂ ਵਧਾਇਆ ਜਾਵੇ। ਤਾਂ ਇਹ ਮਹਾਂ ਪੰਚਾਇਤਾਂ ਨੇ ਇਹਨਾਂ ਦੇ ਰੂਪ ਦੇ ਵਿੱਚ ਪਹਿਲਾਂ ਵੀ ਇੱਕ ਹਿਸਾਰ ਦੇ ਵਿੱਚ ਮਹਾਂ ਪੰਚਾਇਤ ਹੋਈ ਆ, ਅੱਜ ਇੱਥੇ ਹੋ ਰਹੀ ਆ ਸ਼ਰਧਾਂਜਲੀ ਸਮਾਗਮ ਦੇ ਰੂਪ 'ਚ। ਤਾਂ ਇਸ ਤਰੀਕੇ ਨਾਲ ਹਰਿਆਣੇ ਦੇ ਵਿੱਚ ਵੀ ਅੰਦੋਲਨ ਫੈਲੂਗਾ ਆਉਣ ਵਾਲੇ ਦਿਨਾਂ 'ਚ।
ਧੰਨਵਾਦ ਜੀ। ਤਾਂ ਤਮਾਮ ਅੰਦੋਲਨ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦਾ ਵਿਸ਼ਲੇਸ਼ਣ ਵੀ ਕੀਤਾ ਹੈ ਕਿ ਸਰਕਾਰ ਕਿਉਂ ਪਿੱਛੇ ਹਟ ਰਹੀ ਹੈ, ਕਿਸਾਨਾਂ ਦੀਆਂ ਮੰਗਾਂ ਕਿੰਨੀਆਂ ਕੁ ਉਹਨਾਂ ਦੇ ਲਈ ਅਹਿਮ ਨੇ ਜਾਂ ਮਜ਼ਦੂਰਾਂ ਦੇ ਲਈ ਇਹ ਕਿੰਨੀਆਂ ਕੁ ਜ਼ਰੂਰੀ ਤੇ ਅਹਿਮ ਮੰਗਾਂ ਨੇ, ਤੇ ਇਹਨਾਂ ਨੂੰ ਮੰਨਿਆ ਕਿਉਂ ਨਹੀਂ ਜਾ ਰਿਹਾ, ਲਟਕਾਇਆ ਲੰਬਾ ਕਿਉਂ ਕੀਤਾ ਜਾ ਰਿਹਾ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ। ਧੰਨਵਾਦ।